ਆੜੀ, ਉਹ ਮੈਨੂੰ ਮਸ਼ੀਨ ਵਾਲਾ ਮਿਲਿਆ ਸੀ। ਉਹ ਕਹਿੰਦਾ ਮੈਂ ਝੋਨੇ ਦੀ ਵਢਾਈ ਦੇ ਪੈਸੇ ਲੈ ਕੇ ਜਾਣੇ ਆ।
ਗੱਲ ਸੁਣ ਲੈ ਪ੍ਰਮੋਦ, ਐਵੇਂ ਨਾ ਤੂੰ ਚੱਕ ਕੇ ਉਹਨੂੰ ਪੈਸੇ ਫੜਾ ਦੀਂ। ਪੈਸੇ ਆਪਾਂ ਦੇਵਾਂਗੇ, ਪਰ ਉਹਨੇ ਆਪਾਂ ਨੂੰ ਨਾ ਝੋਨਾ ਵੱਢਣ ਵੇਲੇ ਬਹੁਤ ਖੱਜਲ ਖੁਆਰ ਕੀਤਾ ਸੀਗਾ। ਐਂ ਆਂਹਦਾ ਸੀ ਅੱਜ ਆਉਣਾ, ਕੱਲ੍ਹ ਆਉਣਾ, ਆਪਾਂ ਨੂੰ ਕਿੰਨੇ ਦਿਨ ਭਕਾਈ ਗਿਆ। ਤੇ ਆਪਾਂ ਵੀ ਉਹਨੂੰ ਪੈਸੇ ਭਕਾ ਕੇ ਹੀ ਦੇਣੇ ਆ, ਜਿਵੇਂ ਉਹਨੇ ਆਪਾਂ ਨੂੰ, ਗਾਂਹ ਨੂੰ ਉਹਨੂੰ ਨਾਲੇ ਸਬਕ ਮਿਲੂਗਾ। ਚੱਲ ਐਤਕੀਂ ਤਾਂ ਜਿਹੜੀ ਗੱਲ ਹੋ ਗਈ, ਪਰ ਗਾਂਹ ਨੂੰ ਤਾਂ ਨਾ ਲਾਰੇ ਲਾਊਗਾ।
ਚੱਲ ਬਈ, ਤੂੰ ਜਿਵੇਂ ਮਰਜ਼ੀ ਸਮਝ ਲਈਂ, ਉਹ ਤਾਂ ਮੈਨੂੰ ਰਸਤੇ 'ਚ ਮਿਲਿਆ ਸੀ, ਮੈਨੂੰ ਕਹਿੰਦਾ ਮੈਂ ਪੈਸੇ ਲੈ ਕੇ ਜਾਣੇ ਆ। ਹੋ ਸਕਦਾ ਭਾਵੇਂ ਅੱਜ ਹੀ ਆ ਜੇ ਉਹ, ਬਾਕੀ ਤੂੰ ਦੇਖ ਲਈਂ, ਜਿਵੇਂ ਮਰਜ਼ੀ ਨਿਬੜ ਲਈਂ ਉਹਦੇ ਨਾਲ।
ਓ ਬਾਈ ਸੁਖਵਿੰਦਰਾ, ਓ ਬਾਈ ਸੁਖਵਿੰਦਰ।
ਹੋਰ ਬਾਈ?
ਕੀ ਹਾਲ ਆ?
ਠੀਕ ਆ ਬਾਈ।
ਮੈਂ ਤਾਂ ਬਾਈ ਪੈਸੇ ਲੈਣ ਆਇਆ ਸੀ।
ਕਿਵੇਂ ਬਾਈ, ਉਧਾਰੇ ਲਈ ਜਾਣੇ?
ਵਾਹ ਤੇਰੇ, ਝੋਨਾ ਵਢਾਈ ਦੇ।
ਕੋਈ ਨਹੀਂ ਬਾਈ, ਦੇ ਦਿਆਂਗੇ ਪੈਸੇ, ਗੱਲ ਹੀ ਕੋਈ ਨਹੀਂ। ਅੜਕ ਜਾ ਮਾੜਾ ਜਿਹਾ ਦੋ ਕੁ ਦਿਨ।
ਬਾਈ, ਪਹਿਲਾਂ ਹੀ ਅੜਕ ਕੇ ਆਇਆ।
ਕੋਈ ਨਹੀਂ ਬਾਈ, ਤੂੰ ਅੜਕ ਜਾ ਦੋ ਕੁ ਦਿਨ, ਤੈਨੂੰ ਮਤਲਬ ਵੀ ਮੈਂ ਚੌਥੇ ਪੈਸੇ ਮਿਲ ਜਾਣਗੇ।
ਚੱਲ ਠੀਕ ਆ ਫਿਰ।
ਚੱਲ ਠੀਕ।
ਓ ਸੁਖਵਿੰਦਰ ਘਰੇ ਆ? ਓ ਸੁਖਵਿੰਦਰ ਘਰੇ ਆ?
ਉਹ ਤਾਂ ਹੈ ਨਹੀਂ ਬਾਈ ਜੀ ਘਰੇ।
ਪੈਸੇ ਦੇਣ ਦਾ ਮਾਰਾ ਘਰੇ ਨਹੀਂ ਵੜਦਾਗਾ। ਵੀ ਘਰੇ ਤਾਂ ਖੜ੍ਹ ਜਾ। ਸੁਖਵਿੰਦਰ ਘਰੇ ਆ?
ਹੋਰ ਬਾਈ?
ਠੀਕ ਆ ਬਾਈ।
ਹੋਰ ਕੀ ਹਾਲ?
ਬਹੁਤ ਵਧੀਆ ਹਾਲ ਆ। ਮੈਂ ਆਖਿਆ ਬਾਈ ਅੱਜ ਹਨੇਰੇ ਹਨੇਰੇ ਚੱਲੀਏ। ਅੱਗੇ ਮੈਂ ਦੋ ਤਿੰਨ ਗੇੜੇ ਮਾਰ ਗਿਆ, ਬੁੜੀਆਂ ਕਹਿੰਦੀਆਂ ਘਰੇ ਹੈ ਨਹੀਂਗਾ।
ਉਹ ਮੈਂ ਬਾਈ ਰਾਮਪੁਰੇ ਗਿਆ ਵਾ ਸੀ ਉਹਦੇ।
ਮੈਂ ਤਾਂ ਯਾਰ ਬਾਈ ਕੰਬਾਈਨ ਦੀ ਵਾਢੀ ਦੇ ਪੈਸੇ ਲੈਣ ਆਇਆ ਸੀ। ਤੂੰ ਮੈਨੂੰ ਆਖਿਆ ਚੌਥੇ ਆ ਜੀਂ। ਮੈਂ ਚੌਥੇ ਆ ਗਿਆ। ਫਿਰ ਤੂੰ ਮੈਨੂੰ ਆਖਿਆ ਪਰਸੋਂ ਆ ਜੀਂ, ਮੈਂ ਪਰਸੋਂ ਆ ਗਿਆ। ਫਿਰ ਤੂੰ ਆਖਿਆ ਕੱਲ੍ਹ ਆ ਜੀਂ, ਕੱਲ੍ਹ ਤੁਹਾਡੀਆਂ ਬੁੜੀਆਂ ਕਹਿੰਦੀਆਂ ਘਰੇ ਹੈ ਨਹੀਂਗਾ। ਮੈਂ ਤਾਂ ਫੇਰ ਅੱਜ ਹਨੇਰਾ ਜਿਹਾ ਦੇਖ ਕੇ ਫੇਰ ਅੱਜ ਆ ਗਿਆ ਯਾਰ। ਮੈਂ ਆਖਿਆ ਯਾਰ ਬਾਈ ਕੋਲੇ ਦਿਨੇ ਤਾਂ ਮਿਲਦਾ ਨਹੀਂਗਾ, ਰਾਤ ਨੂੰ ਚੱਲੀਏ। ਹੁਣ ਮੈਂ ਤਾਂ ਹਨੇਰਾ ਕਰਕੇ ਤੇਰੇ ਕੋਲੇ ਆਇਆ। ਮੈਨੂੰ ਤਾਂ ਬਾਈ ਤੂੰ ਪੈਸੇ ਦੇ, ਮੈਂ ਤਾਂ ਪੈਸੇ ਲੈਣ ਆਇਆ। ਤੂੰ ਕਿੰਨੇ ਦਿਨਾਂ ਦਾ ਮੈਨੂੰ ਲਾਰਾ ਲਾਈ ਜਾਂਦਾ, ਤੂੰ ਪੈਸੇ ਮੇਰੇ ਦੇ, ਪੈਸੇ ਦੇ। ਮੈਂ ਤਾਂ ਅੱਜ ਪੈਸੇ ਲੈ ਕੇ ਜਾਣੇ ਆ, ਮੇਰੇ ਝੋਨੇ ਦੀ ਵਢਾਈ ਦੇ ਤੂੰ। ਮੈਂ ਤਾਂ ਬਾਈ ਗਾਹਾਂ ਨੂੰ ਇਹ ਗੱਲ ਕਾਰਮਣੀ ਆ, ਜਿਹੜਾ ਮੈਨੂੰ ਨਗਦ ਪੈਸੇ ਦੇਊ ਮੈਂ ਝੋਨਾ ਉਹਦਾ ਵੱਢੂੰਗਾ, ਦੂਜਿਆਂ ਸਾਰਿਆਂ ਨੂੰ ਜਵਾਬ।
ਤੁਸੀਂ ਬਈ ਝੋਨਾ ਵਢਾਉਣ ਵੇਲੇ ਹੋਰ ਹੁੰਨੇ ਆ, ਪੈਸੇ ਦੇਣ ਵੇਲੇ ਹੋਰ ਹੁੰਨੇ ਆ। ਲਾਰੇ ਨਾ ਲਾ ਤੇ ਮੇਰੇ ਪੈਸੇ ਫੜਾ। ਗੱਲ ਸੁਣ ਲੈ ਮੇਰੀ ਬਾਈ, ਲਾਰੇ ਜਾਨਾ ਮੈਨੂੰ ਲਾਈ, ਐਵੇਂ ਕਿਉਂ ਮੇਰੀ ਕਰਾਈ ਜਾਨਾ ਭਕਾਈ? ਕਿਤੇ ਤੂੰ ਕਹਿੰਦਾ ਕੱਲ੍ਹ ਨੂੰ, ਕਿਤੇ ਤੂੰ ਕਹਿੰਦਾ ਪਰਸੋਂ ਆਈਂ। ਜੇ ਇੱਕੋ ਕਰਨਾ, ਗਾਹਾਂ ਤੋਂ ਮੈਥੋਂ ਕਣਕ ਝੋਨਾ ਨਾ ਵਢਾਈਂ।
ਤੁਸੀਂ ਵੀ 10 ਗੇੜੇ ਮਰਾਏ ਸੀ, ਫੇਰ ਝੋਨਾ ਵੱਢਣ ਆਏ ਸੀ ਨਾ। ਤੁਸੀਂ ਵੀ ਤਾਂ ਲਾਰੇ ਹੀ ਲਾਏ ਸੀ। ਪੈਸੇ ਤੈਨੂੰ ਜ਼ਰੂਰ ਫੜਾਵਾਂਗੇ, ਕੱਢ ਕੇ ਜੇਬ ਚੋਂ ਤੇਰੀ ਤਲੀ ਤੇ ਟਿਕਾਵਾਂਗੇ। ਨਾ ਪੈਸੇ ਤੇਰੇ ਡੁੱਬਦੇ ਆ, ਆਪਦੇ ਵੇਰੀ ਤੈਨੂੰ ਸੇਕ ਲੱਗਦਾ ਨਾ, ਹੁਣ ਸਾਡੇ ਲਾਰੇ ਤੈਨੂੰ ਚੁੱਭਦੇ ਆ।